Kapurthala ਸ਼ਹਿਰੀ ਅਤੇ ਪਿੰਡ ਇਲਾਕਾ ਵਿੱਚ ਨਜਾਇਜ਼ ਸ਼ਰਾਬ ਵੇਚਣ ਵਾਲਿਆਂ ਦਾ ਹੋਮ ਡਿਲੀਵਰੀ ਦਾ ਅੱਡਾ ਬਣ ਗਿਆ ਹੈ। ਕਈ ਵੱਡੇ ਸ਼ਰਾਬ ਤਸਕਰ ਆਸ-ਪਾਸ ਦੇ ਇਲਾਕਿਆਂ ਤੋਂ ਨਜਾਇਜ਼ ਸ਼ਰਾਬ ਲਿਆ ਕੇ ਥੋਕ ਦੇ ਵਿੱਚ ਵੇਚ ਰਹੇ ਨੇ, ਜਿਸ ਕਾਰਨ ਸ਼ਰਾਬ ਕਾਰੋਬਾਰੀਆਂ ਨੂੰ ਘਾਟਾ ਹੋ ਰਿਹਾ ਹੈ। ਸ਼ਰਾਬ ਕਾਰੋਬਾਰੀ ਨੇ kapurthala ਸ਼ਹਿਰੀ ਅਤੇ ਪਿੰਡਾਂ ਦੇ ਵਿੱਚ ਹੋਮ ਡਿਲੀਵਰੀ ਰਾਹੀਂ ਹੋ ਰਹੀ ਨਜਾਇਜ਼ ਸ਼ਰਾਬ ਦੀ ਸ਼ਰੇਆਮ ਵਿਕਰੀ ਨੂੰ ਲੈ ਕੇ ਪੁਲਿਸ ਦੀ ਕਾਰਗੁਜ਼ਾਰੀ ਉੱਤੇ ਸਵਾਲ ਖੜੇ ਕੀਤੇ ਨੇ। kapurthala ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸ਼ਰਾਬ ਦੇ ਕਾਰੋਬਾਰ 'ਚ ਲੱਖਾਂ ਰੁਪਏ ਦੇ ਨੁਕਸਾਨ ਦਾ ਮਾਮਲਾ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦਾ ਹੈ। kapurthala ਦੇ ਸ਼ਰਾਬ ਕਾਰੋਬਾਰੀ ਰਮਨ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕੀ ਕੁਝ ਬਿਆਨ ਕੀਤਾ ਹੈ, ਸੁਣਦੇ ਹਾਂ।
ਸਰ, ਕਿ ਸਾਲ ਦਾ ਜਿਹੜਾ ਕਿ ਪਹਿਲਾ ਮਹੀਨਾ ਵਾ, ਜੇ ਆਪਾਂ ਰੈਵਨਿਊ ਦੀ ਗੱਲ ਕਰੀਏ, ਤੁਸੀਂ ਸ਼ਰਾਬ ਦੇ ਵਪਾਰੀ ਵੀ ਹੋ, ਤਾਂ ਆਹ ਸਾਲ ਤਾਂ ਪਿਛਲੇ ਸਾਲ ਦੇ ਰੈਵਨਿਊ 'ਚ ਤੁਹਾਨੂੰ ਕੀ ਅੰਤਰ ਲੱਗਦਾ ਵਾ?
ਮੈਂ ਰਮਨ ਕੁਮਾਰ ਆਪਣੀ ਪ੍ਰਥਮ ਲਿਕਰ ਔਰ ਹੰਸਾ ਐਂਡ ਸੰਸ ਕੰਪਨੀ ਵੱਲੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਪੂਰੇ kapurthala ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਔਰ ਉਸ ਤੋਂ ਬਾਅਦ ਮੇਰੇ ਕਾਰੋਬਾਰ ਬਾਰੇ ਜਿਹੜੀ ਗੱਲ ਹੈ, ਉਹ ਮੈਂ ਪਹਿਲਾਂ ਤੁਹਾਡੇ ਭਰਾਵਾਂ ਦਾ ਧੰਨਵਾਦ ਆ ਕਿ ਤੁਸੀਂ ਮੇਰੇ ਕੋਲ ਇੱਥੇ ਆਏ ਔਰ ਤੁਹਾਡੇ ਜ਼ਰੀਏ ਜੋ ਮੈਂ kapurthala ਵਾਸੀਆਂ ਨੂੰ ਵਧਾਈਆਂ ਦਿੱਤੀਆਂ ਔਰ ਜੋ ਮੇਰੇ ਕਾਰੋਬਾਰ 'ਚ ਜੋ ਚੱਲ ਰਿਹਾ ਹੈ ਆਉਣ ਵਾਲੇ ਸਮੇਂ ਔਰ ਜੋ ਪਿੱਛੇ ਹੋ ਗਿਆ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਔਰ ਮੇਰੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ, ਪ੍ਰਸ਼ਾਸਨ ਤੱਕ ਵੀ ਪੂਰੀ ਪਹੁੰਚੇ।
ਕਹਿਣ ਦਾ ਮਤਲਬ ਕਿ ਰੈਵਨਿਊ ਨੂੰ ਲੈ ਕੇ ਕਿਤੇ ਨਾ ਕਿਤੇ ਤੁਹਾਨੂੰ ਐਤਕੀ ਰੈਵਨਿਊ 'ਚ ਘਾਟਾ ਪਿਆ ਵਾ, ਕਿ ਕਹਿ ਲਓ ਕਿ ਜਿਵੇਂ ਕਿ ਸ਼ਹਿਰ ਦੇ ਵਿੱਚ ਦੋ ਨੰਬਰ ਦਾ ਜਿਹੜਾ ਕਿ ਨਸ਼ੇ ਦੇ ਵਪਾਰੀ ਹੈਗੇ ਆ।
ਦੇਖੋ, ਜੋ ਸਰਕਾਰ ਹੈ ਹਰ ਸਾਲ ਉਹਨਾਂ ਦੀ ਇਨਕਰੀਜ਼ ਤਾਂ ਪੈਂਦੀ ਪੈਂਦੀ ਹੈ, ਉਹ ਠੀਕ ਹੈ, ਕਿਤੇ ਕਾਰੋਬਾਰ ਘੱਟ ਹੁੰਦਾ, ਕਿਤੇ ਵੱਧ ਹੁੰਦਾ ਹੈ, ਬਟ ਇੱਦਾਂ ਨਹੀਂ ਹੋਇਆ ਜੋ ਇਸ ਵਾਰ ਹਾਲਾਤ ਹੋ ਚੁੱਕੇ ਨੇ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਜਾਇਜ਼ ਸ਼ਰਾਬ ਜਿਹੜੀ ਕਿ ਪਿੰਡਾਂ ਵਿੱਚ ਔਰ ਸ਼ਹਿਰ ਦੇ ਵਿੱਚ ਜੋ ਹੋਮ ਡਿਲੀਵਰੀ ਮੁਹੱਲੇ ਮੁਹੱਲੇ ਵਿੱਚ, ਬਾਜ਼ਾਰ ਵਿੱਚ, ਦੁਕਾਨਾਂ 'ਤੇ, ਘਰਾਂ 'ਤੇ, ਟੈਕਸੀ ਸਟੈਂਡ, ਹਰ ਜਗ੍ਹਾ 'ਤੇ, ਵੀ ਇੱਥੇ ਤੱਕ ਕਿ ਜੇ ਕੋਈ ਹੋਟਲ 'ਚ ਬੈਠਾ ਤਾਂ ਉੱਥੇ ਵੀ ਫੋਨ ਕਰਦੇ ਆ ਅਤੇ ਐਕਟਿਵਾ 'ਤੇ, ਸਕੂਟਰੀਆਂ 'ਤੇ ਰੱਖ ਕੇ ਸ਼ਰਾਬ ਉਹਨਾਂ ਕੋਲ ਸਾਡੇ ਨਾਲੋਂ ਅੱਧੇ ਰੇਟ ਤੋਂ ਘੱਟ ਤੇ ਸ਼ਰਾਬ ਪਹੁੰਚਾਈ ਜਾਂਦੀ ਹੈ।
ਜੇ ਆਪਾਂ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਇੱਥੇ ਕਿੱਦਾਂ ਨਜ਼ਰ ਆਉਂਦੀ ਹੈ?
ਦੇਖੋ, ਪੁਲਿਸ ਪ੍ਰਸ਼ਾਸਨ ਹਮੇਸ਼ਾ ਸਾਡੇ ਨਾਲ ਖੜ੍ਹਾ ਹੋਇਆ ਵਾ, ਠੀਕ ਹੈ। ਲਾਸਟ ਪਹਿਲਾਂ ਸਾਡੇ ਐਸਐਸਪੀ ਮਾਨਯੋਗ ਵਤਸਲਾ ਗੁਪਤਾ ਜੀ ਸੀ, ਠੀਕ ਹੈ ਜੀ, ਉਹ ਵੀ ਸਾਡੇ ਨਾਲ ਤਕਰੀਬਨ ਹਰ ਜਗ੍ਹਾ 'ਤੇ ਸਹਿਯੋਗ ਕਰਦੇ ਰਹੇ ਹੈ। ਨਵੇਂ ਚਿਹਰੇ ਹੋਣ ਕਰਕੇ, ਠੀਕ ਹੈ, ਔਰ ਥੋੜ੍ਹਾ ਜਿਹਾ ਪਿਛਲੇ ਟਾਈਮ 'ਚ ਕੁਛ ਇਲੈਕਸ਼ਨ ਔਰ ਵੀਵੀਆਈਪੀ ਡਿਊਟੀਆਂ ਹੋਣ ਕਰਕੇ ਥਾਣਿਆਂ 'ਚ ਪੁਲਿਸ ਨਫਰੀ ਵੀ ਘੱਟ ਸੀ ਔਰ ਥਾਣਾ ਸਿਟੀ 'ਚ ਕਾਫੀ ਸਮੇਂ ਤੋਂ ਵੀ ਐਸਐਚਓ ਸਾਹਿਬ ਵੀ, ਇੰਚਾਰਜ ਸਾਹਿਬ ਵੀ ਮੌਜੂਦ ਨਹੀਂ ਸੀ, ਕਿਉਂਕਿ ਉੱਥੇ ਸੀਟ ਖਾਲੀ ਪਈ ਹੋਈ ਸੀ। ਹੁਣ ਨਵੇਂ ਐਸਐਚਓ ਸਾਹਿਬ ਨੇ ਆਪਣਾ ਚਾਰਜ ਸੰਭਾਲਿਆ ਹੈ ਔਰ ਸਾਨੂੰ ਉਹਨਾਂ ਤੋਂ ਉਮੀਦ ਹੈ ਕਿ ਜੋ ਉਹਨਾਂ ਦੇ ਥਾਣਾ ਸਿਟੀ ਦੇ ਵਿੱਚ ਆਲੇ ਦੁਆਲੇ ਔਰ ਅੱਗੇ ਪਿੱਛੇ ਜੋ ਸ਼ਹਿਰੀਆਂ ਮੁਹੱਲਾ, ਮਹਿਤਾਬਗੜ੍ਹ ਮੁਹੱਲਾ, ਕਿਲ੍ਹਾ ਮੁਹੱਲਾ, ਬੱਕਰਖਾਨਾ, ਸੁੰਦਰ ਨਗਰ, ਸ਼ੇਖੂਪੁਰ, ਜੱਟਪੁਰਾ ਔਰ ਸਭ ਤੋਂ ਵੱਡੀ ਗੱਲ ਚੂੜਵਾ ਚੁੰਗੀ, ਜੋ ਇੱਕ ਪੁਲਿਸ ਲਾਈਨ ਦੇ ਬਾਹਰ ਜਿੱਥੋਂ ਸਾਰੀ ਪੁਲਿਸ ਦੀ ਐਂਟਰੀ ਹੈ, ਵੱਡੇ ਵੱਡੇ ਅਫਸਰਾਂ ਦੀ ਵੀ, ਔਰ ਪੀਸੀਆਰ ਤਾਂ ਤਕਰੀਬਨ ਉੱਥੇ ਹੀ ਬੈਠੀ ਆ, ਪੀਸੀਆਰ ਦਫ਼ਤਰ ਹੀ ਉੱਥੇ ਆ। ਔਰ ਪੁਲਿਸ ਲਾਈਨ ਦੇ ਬਾਹਰ ਜਿਹੜਾ ਤਰਸੇਮ ਲਾਲ ਆਪਣੇ ਦੋ ਮੁੰਡਿਆਂ ਦੇ ਨਾਲ ਔਰ ਚਾਰ ਪੰਜ ਕਰਿੰਦੇ ਰੱਖ ਕੇ ਜੋ ਉਹ ਧੰਦਾ ਕਰ ਰਿਹਾ ਹੈ, ਜੋ ਜ਼ਹਿਰੀਲੀ ਸ਼ਰਾਬ ਦਾ ਉਹ ਧੰਦਾ ਕਰ ਰਿਹਾ, ਜੋ ਜ਼ਹਿਰੀਲੀ ਸ਼ਰਾਬ ਲੋਕਾਂ ਨੂੰ ਪਿਲਾ ਰਿਹਾ ਵਾ, ਠੀਕ ਹੈ, ਅਲਕੋਹਲ ਸਪਿਰਿਟ ਸਾਰੀ ਲੋਕਾਂ ਨੂੰ ਭੇਜੀ ਜਾ ਰਹੀ ਹੈ ਸਸਤੀ ਭਾਅ ਦੇ ਵਿੱਚ। ਔਰ ਸ਼ਾਮ ਨੂੰ ਸਮੁੰਦਰ ਤੇ ਮੇਲਾ ਲੱਗਾ ਹੁੰਦਾ ਹੈ, ਜਿੱਥੇ ਵੀ ਕਿਤੇ ਬੋਤਲ ਚਾਹੀਦੀ ਘਰਾਂ 'ਚ ਵੀ ਪਹੁੰਚਾਉਂਦਾ ਹੈ ਔਰ ਆਪਣੀ ਦੁਕਾਨ 'ਤੇ ਮੇਲਾ ਲਾਇਆ ਹੁੰਦਾ ਹੈ। ਸਮਝ ਨਹੀਂ ਆ ਰਹੀ ਕਿ ਪੁਲਿਸ ਲਾਈਨ ਦੇ ਬਾਹਰ ਬੈਠ ਕੇ ਉਹ ਕੰਮ ਕਿੱਦਾਂ ਕਰੀ ਜਾ ਰਿਹਾ।
ਕਹਿਣ ਦਾ ਮਤਲਬ ਤੁਹਾਨੂੰ ਇੰਨੀ ਮੁਸ਼ਕਲ ਆ ਰਹੀ ਹੈ, ਇਸ ਸੰਬੰਧੀ ਤੁਸੀਂ ਸ਼ਹਿਰ ਦੇ ਕਹਿ ਲਓ ਕਿ ਐਸਐਸਪੀ ਸਾਹਿਬ ਨਾਲ ਕੋਈ ਮੁਲਾਕਾਤ ਕੀਤੀ, ਆਪਣੀ ਮੁਸ਼ਕਲਾਂ ਨੂੰ ਜਾਣੂ ਕਰਵਾਇਆ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ। ਮੈਂ ਐਸਐਸਪੀ ਸਾਹਿਬ ਨਾਲ ਦੋ ਵਾਰ ਸਾਡੀ ਮੁਲਾਕਾਤ ਹੋ ਚੁੱਕੀ ਹੈ ਔਰ ਬੜੇ ਵਧੀਆ ਅਫਸਰ ਨੇ ਸਾਡੇ ਮਾਨਯੋਗ ਐਸਐਸਪੀ ਗੌਰਵ ਧੁਰਾ ਜੀ, ਔਰ ਜਿਨ੍ਹਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਤੁਹਾਡੇ ਜੋ ਸਰਕਾਰ ਦਾ ਰੈਵਨਿਊ ਉਹਨੂੰ ਵੀ ਬਰਕਰਾਰ ਰੱਖਾਂਗੇ ਔਰ ਤੁਹਾਡੇ ਨਾਲ ਹਰ ਜਗ੍ਹਾ 'ਤੇ ਆਪਣੀ ਪੁਲਿਸ ਟੀਮ ਦਾ ਸਹਿਯੋਗ ਦੇਵਾਂਗੇ ਜਿੱਥੇ ਵੀ ਲੋੜ ਪੈਂਦੀ ਹੈ। ਔਰ ਅਸੀਂ ਕੁਛ ਉਹਨਾਂ ਦੇ ਆਉਣ 'ਤੇ ਹੀ ਕੁਛ ਦੋ ਚਾਰ ਪਿੰਡਾਂ ਦੇ ਵਿੱਚ ਰੇਡਾਂ ਕੀਤੀਆਂ, ਜਿੱਥੋਂ ਸਾਨੂੰ ਰਿਕਵਰੀ ਵੀ ਹੋਈ ਅਤੇ ਉਹਨਾਂ 'ਤੇ ਕਾਰਵਾਈ ਹੋਈ। ਪਰ ਸ਼ਹਿਰ ਦੇ ਵਿੱਚ ਜਿਹੜੀ ਸ਼ਰਾਬ ਇੰਨੀ ਵਿਕ ਰਹੀ ਹੈ, ਉਹਦੇ 'ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਮੈਂ ਐਸਐਸਪੀ ਸਾਹਿਬ ਤੋਂ ਇਹੀ ਮੰਗ ਕਰ ਰਿਹਾ ਕਿ 2-3 ਮਹੀਨੇ ਸਾਡੇ ਰਹਿ ਗਏ ਆ ਲਾਸਟ, ਔਰ ਇਸ ਟਾਈਮ ਕਾਰੋਬਾਰ ਬੜੇ ਲੋਸ 'ਚ ਬੈਠਾ ਹੈ ਔਰ ਸਾਨੂੰ ਇਸ ਟਾਈਮ ਪੁਲਿਸ ਪ੍ਰਸ਼ਾਸਨ ਦਾ ਸਾਥ ਦਾ ਬਹੁਤ ਜ਼ਿਆਦਾ ਜ਼ਰੂਰਤ ਆ ਔਰ ਉਹਨਾਂ ਦਾ ਸਾਥ ਜੇ ਸਾਨੂੰ ਮਿਲੇ, ਔਰ ਅੱਗੇ ਵੀ ਮਿਲਦਾ ਰਿਹਾ ਵਾ, ਹੁਣ ਵੀ ਸਾਨੂੰ ਸਾਥ ਜੇ ਮਿਲ ਜੇ ਤੇ ਅਸੀਂ ਆਪਣੀ ਟੀਮ ਲੈ ਕੇ, ਐਕਸਾਈਜ਼ ਟੀਮ ਲੈ ਕੇ ਨਾਲ ਤੇ ਇਹਨਾਂ ਬੰਦਿਆਂ ਦੇ ਨੱਥ ਪਾ ਸਕਦੇ ਹਾਂ।
ਕਹਿਣ ਦਾ ਮਤਲਬ ਕਿ ਪੁਲਿਸ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਰੈਵਨਿਊ ਦਾ ਜਿਹੜਾ ਕਿ ਸਰਕਾਰ ਦਾ ਟਾਰਗੇਟ ਹੈ, ਪੂਰਾ ਕਰ ਪਾਉਂਗੇ?
ਬਿਲਕੁਲ ਜੀ, ਬਿਲਕੁਲ।
ਰਮਨ ਜੀ, ਇੱਕ ਗੱਲ ਹੋਰ ਆ, ਇਹ ਜਿਹੜੇ ਨਜਾਇਜ਼ ਸ਼ਰਾਬ ਮਾਫੀਆ ਵਾ, ਇਹਨਾਂ ਕੋਲ ਸ਼ਰਾਬ ਕਿੱਥੋਂ ਆ ਰਹੀ ਆ?
ਦੇਖੋ ਜੀ, ਇਸ ਟਾਈਮ ਕੁਛ ਤਾਂ ਠੇਕਿਆਂ ਦੀ ਸ਼ਰਾਬ ਵੀ ਵਿਕ ਰਹੀ ਹੈ ਆਲੇ ਦੁਆਲਿਓਂ, ਜਲੰਧਰ ਦੇ ਵਿੱਚੋਂ ਸ਼ਰਾਬ ਬੜੀ ਮਾਤਰਾ ਵਿੱਚ ਜਲੰਧਰ ਦੇ ਵਿੱਚੋਂ kapurthala ਵਿੱਚ ਆ ਰਹੀ ਹੈ, ਠੀਕ ਹੈ ਜੀ। ਔਰ ਜਲੰਧਰ ਵਿੱਚ ਆਹ ਲੈਦਰ ਕੰਪਲੈਕਸ ਹੈ, ਬਸਤੀ ਬਾਬਾ ਖੇਲ ਗਰੁੱਪ ਹੈਗਾ, ਰਾਮਾ ਮੰਡੀ ਹੈ, ਹੋਰ ਕਈ ਗਰੁੱਪ ਨੇ ਜੀ, ਬੜੇ ਗਰੁੱਪ ਨੇ ਜਿਨ੍ਹਾਂ ਤੋਂ ਭੋਗਪੁਰ ਹੈ, ਆਲਮਪੁਰ ਹੈ, ਇੱਧਰੋਂ ਪਾਸੋਂ ਸ਼ਰਾਬ ਜਿਹੜੀ ਤੜਾਤੜ ਵਿਕ ਰਹੀ ਹੈ। ਔਰ ਇਹ ਬੰਦੇ ਦੋ ਤਿੰਨ ਬੰਦੇ ਹੀ ਹੈ ਜਿਹੜੇ kapurthala ਵਿੱਚ ਸ਼ਰਾਬ ਸਪਲਾਈ ਦਾ ਕੰਮ ਕਰ ਰਹੇ ਨੇ।
ਜੇ ਆਪਾਂ ਗੱਲ ਕਰੀਏ ਐਕਸਾਈਜ਼ ਈਟੀਓ, ਪਹਿਲਾਂ ਇੱਕ ਦਬੰਗ ਈਟੀਓ ਆਏ ਸੀ ਕਿ ਮੈਡਮ ਵੱਲੋਂ ਜਿਨ੍ਹਾਂ ਦੇ ਦੋ ਨੰਬਰ ਦੇ ਵਪਾਰੀਆਂ ਦੇ ਉੱਤੇ ਬੜੀ ਨੱਥ ਪਾਈ ਸੀ, ਤਾਂ ਮਹਿਕਮੇ ਦਾ ਸਹਿਯੋਗ ਕਿੱਦਾਂ ਰਿਹਾ ਐਤਕੀ ਤੁਹਾਨੂੰ?
ਦੇਖੋ, ਸਾਨੂੰ ਐਕਸਾਈਜ਼ ਮਹਿਕਮੇ ਦਾ ਵੀ ਔਰ ਪੁਲਿਸ ਦਾ ਵੀ ਸਹਿਯੋਗ ਹਰ ਵੇਲੇ ਮਿਲਦਾ ਰਿਹਾ ਵਾ, ਸਾਨੂੰ ਉਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ ਹੈਗੀ। ਪਰ ਪਿਛਲੇ ਕੁਝ ਸਮੇਂ ਤੋਂ ਵੀ ਪੁਲਿਸ ਪੂਰੀ ਥਾਣੇ ਦੇ ਵਿੱਚ ਨਾ ਹੋਣ ਕਰਕੇ ਵੀਆਈਪੀ ਡਿਊਟੀਆਂ ਵਿੱਚ ਔਰ ਕੁਝ ਇਲੈਕਸ਼ਨ ਡਿਊਟੀਆਂ ਲੱਗਦੀਆਂ ਰਹੀਆਂ, ਕੁਝ ਜਿਹੜੇ ਕਿਸਾਨੀ ਧਰਨੇ ਲੱਗੇ ਹੋਏ ਨੇ, ਪੁਲਿਸ ਉਹਨਾਂ ਵਿੱਚ ਮਸਰੂਫ ਹੋਣ ਕਰਕੇ ਇਹਨਾਂ ਬਲੈਕੀਆਂ ਦੇ ਹੌਸਲੇ ਬਹੁਤ ਜ਼ਿਆਦਾ ਵੱਧ ਗਏ ਨੇ, ਬਹੁਤ ਜ਼ਿਆਦਾ ਵੱਧ ਗਏ ਨੇ। ਜਿੱਥੇ ਇਹ ਸਿਰਫ 5-10 ਦੀ ਗਿਣਤੀ ਵਿੱਚ ਸੀ, ਅੱਜ ਇਹ 30 ਤੋਂ 32, 30 ਤੋਂ 32 ਬਲੈਕੇ ਕੰਮ ਕਰ ਰਹੇ ਨੇ। ਔਰ ਜਿਨ੍ਹਾਂ ਨੂੰ ਸ਼ਰਾਬ ਸਾਰੀ ਸਪਲਾਈ, ਇੱਕ ਤਾਂ ਗੋਪੀ ਨਿਹੰਗ, ਗੁਰਪ੍ਰੀਤ ਸਿੰਘ ਉਰਫ ਗੋਪੀ ਨਿਹੰਗ ਸਤਨਾਮਪੁਰੇ ਦਾ, ਜਿਹਦੇ ਤੇ 18 ਤੋਂ 19 ਪਰਚੇ ਆ। ਦੂਸਰੇ ਨੰਬਰ ਤੇ ਹਰਪ੍ਰੀਤ ਸਿੰਘ ਉਰਫ ਸੰਨੀ ਦੋਧੀ, ਜੋ ਲక్ష్ਮੀ ਨਗਰ ਦੇ ਪਿੱਛੇ ਰਹਿਣ ਵਾਲਾ ਹੈ, ਉਹਦੇ ਤੇ ਵੀ 17-18 ਪਰਚੇ ਆ। ਉਸ ਤੋਂ ਬਾਅਦ ਇੱਕ ਪਵਨ ਪਵਨ ਹੈ ਬਾਣ ਵਾਲੇ ਦਾ, ਜੋ ਭਲਾਣਾ ਚੌਂਕੀ ਆਰਸੀਐਫ ਦੇ ਵਿੱਚ ਪੈਂਦਾ ਆ, ਢੁੱਡੀਆਂ ਵਾਲ ਪਿੰਡ ਦੇ ਕੋਲ। ਇਹ ਤਿੰਨ ਬੰਦੇ ਹੀ ਬਾਹਰੋਂ ਸ਼ਰਾਬ ਲੈ ਕੇ ਆਪਣੀਆਂ ਕਾਰਾਂ ਤੇ, ਇਹਨਾਂ ਨੇ ਦੋ ਦੋ ਤਿੰਨ ਤਿੰਨ ਕਾਰਾਂ ਰੱਖੀਆਂ ਹੋਈਆਂ ਨੇ, ਜਾਲੀ ਪਲੇਟਾਂ ਲਾ ਕੇ, ਗੱਡੀਆਂ ਕੱਢ ਕੇ, ਨੰਬਰ ਪਲੇਟਾਂ ਲਾ ਕੇ ਇਹ ਲੈ ਕੇ ਆਉਂਦੇ ਨੇ। ਜਦੋਂ ਲੋਕਲ ਸ਼ਹਿਰ 'ਚ ਘੁੰਮਣਾ ਵਾ ਤੇ ਪਲੇਟਾਂ ਸਹੀ ਹੁੰਦੀਆਂ, ਜਦੋਂ ਮਾਲ ਲੈਣ ਜਾਂਦੇ ਨੇ ਪਲੇਟਾਂ ਦੂਜੀਆਂ ਹੁੰਦੀਆਂ। ਕਈ ਵਾਰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਕਈ ਵਾਰ ਫੜਿਆ ਵੀ ਗਿਆ, ਪਰ ਇਹ ਆਪਣੀ ਜ਼ਮਾਨਤਾਂ ਕਰਾ ਕੇ ਨਿਕਲ ਜਾਂਦੇ ਆ।